ਜਿਵੇਂ ਆਪਣੇ ਹਰਿਆਣਾ ਦੇ ਵਿੱਚ ਅ, ਮਹਿੰਦਰਗੜ੍ਹ ਕੋਲ ਐਕਸੀਡੈਂਟ ਹੋਇਆ ਹੈ, ਸੱਤ ਬੱਚੇ ਦੀ ਜਾਨ ਗਈ ਹੈ। ਉਸ ਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਦੀ ਅ, ਜਿਨ੍ਹਾਂ ਦੀ ਹਦਾਇਤਾਂ ਤੇ ਅ, ਜਿਨ੍ਹਾਂ ਦੀ ਅਸੀਂ ਅ, ਆਪਣੇ ਮਾਨਯੋਗ ਸ਼੍ਰੀ ਅਰੁਣ ਮੁੰਡਾ ਡੀਐਸਪੀ ਅਬੋਹਰ ਦੀ ਨਿਗਰਾਨੀ ਹੇਠ ਅਸੀਂ ਅੱਜ ਨਾਕਾਬੰਦੀ ਕੀਤੀ ਸੀ ਕੋਣ ਸਕੂਲ ਦੇ ਕੋਲ, ਜੋ ਗੱਡੀਆਂ ਅ, ਦੇ ਮਤਲਬ ਟਰਾਂਸਪੋਰਟ ਮੁਤਾਬਕ ਆਪਦੀਆਂ ਫਾਰਮੈਲਟੀਆਂ ਪੂਰੀਆਂ ਨਹੀਂ ਕੀਤੀਆਂ, ਉਹਨਾਂ ਦੇ ਚਲਾਨ ਕੱਟੇ ਆ ਅਸੀਂ।
ਥੋੜਾ ਉੱਚਾ।
ਕਿੰਨੀਆਂ ਕੁ ਗੱਡੀਆਂ ਦੇ ਚਲਾਨ ਕੱਟੇ ਆ ਜੀ?
ਚਾਰ ਗੱਡੀਆਂ ਦੇ ਚਲਾਨ ਕੱਟੇ ਆ ਜੀ।
ਹੋਰ ਕਿੰਨੀਆਂ ਕੁ ਗੱਡੀਆਂ ਚੈੱਕ ਕੀਤੀਆਂ ਗਈਆਂ ਅੱਜ ਤੁਸੀਂ ਸਕੂਲ?
ਗੱਡੀਆਂ ਤਕਰੀਬਨ ਚਾਲੀ ਪੰਜਾਹ ਚੈੱਕ ਗੱਡੀਆਂ ਕੀਤੀਆਂ, ਉਹ ਦਰੁਸਤ ਪਾਈਆਂ ਗਈਆਂ।
ਹੂੰ ਹੂੰ ਹੂੰ
ਉਹਨਾਂ ਨੂੰ ਹਦਾਇਤ ਕੀਤੀ, ਕਮੀਆਂ ਤਾਂ ਸੀ ਉਹਨਾਂ 'ਚ, ਪਰ ਉਹਨਾਂ ਨੂੰ ਹਦਾਇਤ ਕਰਕੇ ਇੱਕ ਵਾਰ ਅਸੀਂ ਫਰਕ ਕੀਤਾ ਵੀ ਇੱਕ ਹਫਤੇ ਦੇ ਵਿੱਚ ਕਮੀਆਂ ਪੂਰੀਆਂ ਕਰੋ ਆਪਦੀਆਂ, ਨਹੀਂ ਤਾਂ ਬਖਸ਼ਾਂਗੇ ਨਹੀਂ ਅਸੀਂ, ਚਲਾਨ
ਹੂੰ ਹੂੰ
ਇਹ ਗੱਡੀਆਂ ਕੋਈ ਸਕੂਲ ਦੀਆਂ ਸੀਗੀਆਂ ਕਿ ਜਾਂ ਕੋਈ ਪ੍ਰਾਈਵੇਟ?
ਕਰਾਂਗੇ। ਇਹ ਜਿਹੜੀਆਂ ਗੱਡੀਆਂ ਦੇ ਚਲਾਨ ਕੀਤੇ, ਇਹ ਪ੍ਰਾਈਵੇਟ ਗੱਡੀਆਂ ਸੀਗੀਆਂ,
ਪ੍ਰਾਈਵੇਟ।
ਕਿਹੜੇ ਸਕੂਲ ਨਾਲ ਸੰਬੰਧਿਤ ਸੀਗੀਆਂ ਜੀ?
ਇਹ ਕਨਵੈਂਟ ਸਕੂਲ ਨਾਲ ਸੀ।
ਕਨਵੈਂਟ ਸਕੂਲ ਨਾਲ ਸੰਬੰਧਿਤ ਸੀਗੀਆਂ।
ਹਾਂਜੀ,
ਤੇ ਇਹਦੇ ਸਕੂਲ ਨੂੰ ਵੀ ਕੋਈ ਹਦਾਇਤ ਦਿੱਤੀਆਂ ਜਾਣਗੀਆਂ ਜਿਹੜੇ ਇਸ ਤਰ੍ਹਾਂ ਦੀ ਪ੍ਰਾਈਵੇਟ ਗੱਡੀਆਂ ਨਾਲ ਬੱਚਿਆਂ ਨਾਲ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ ਜੀ?
ਇਹ ਰਾਬਤਾ ਕਾਇਮ ਕੀਤਾ ਸੀ ਪ੍ਰਿੰਸੀਪਲ ਸਾਹਿਬ ਨਾਲ, ਪਰ ਉਹਨਾਂ ਨੇ ਫੋਨ ਨਹੀਂ ਅਟੈਂਡ ਕੀਤਾ।
ਹੂੰ ਹੂੰ।
ਤੇ ਉਹ ਕਾਰਵਾਈ 'ਚ ਰਹਿਣਗੇ ਅਗਾਂਹ ਤੁਸੀਂ ਕੋਈ ਉਹਨਾਂ ਦੇ ਟੱਚ?
ਬਿਲਕੁਲ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਅਸੀਂ।
ਸਰ, ਇਸ ਤਰ੍ਹਾਂ ਦੇ ਹਾਦਸੇ ਹੁੰਦੇ ਰਹਿੰਦੇ ਹੈ, ਕੀ ਹਿਦਾਇਤ ਕਰਨਾ ਚਾਹੋਗੇ ਮਤਲਬ ਅ, ਲੋਕਾਂ ਨੂੰ, ਅਭਿਭਾਵਕਾਂ ਨੂੰ ਤੇ ਸਕੂਲ ਪ੍ਰਿੰਸੀਪਲਾਂ ਨੂੰ ਖਾਸ ਤੌਰ?
ਇਹ ਮੈਂ ਮਾਂ ਬਾਪ ਦਾ ਵੀ ਫਰਜ਼ ਬਣਦਾ ਇਹਦੇ 'ਚ ਵੀ ਨਿਗਰਾਨੀ ਰੱਖਣ ਵੀ ਬੱਚੇ ਕਿਸ ਤਰ੍ਹਾਂ ਜਾ ਰਹੇ ਆ ਸਾਡੇ, ਵੀ ਜਿਹੜਾ ਡਰਾਈਵਰ ਹੈ ਉਹਦੇ ਕੋਲ ਡਰਾਈਵ ਲਾਇਸੈਂਸ ਹੈ, ਕੋਈ ਅਟੈਂਡੈਂਟ ਹੈ ਗੱਡੀ ਦੇ ਵਿੱਚ। ਇਹ ਮਾਂ ਬਾਪ ਦਾ ਵੀ ਫਰਜ਼ ਬਣਦਾ ਇਹ ਨਿਗਰਾਨੀ ਰੱਖਣ ਇਹਨਾਂ ਚੀਜ਼ਾਂ ਦੀ।
ਪ੍ਰਿੰਸੀਪਲਾਂ ਨੂੰ ਕੀ ਕਹਿਣਾ ਚਾਹੋਗੇ?
ਪ੍ਰਿੰਸੀਪਲਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਜਿਹੜੇ ਡਰਾਈਵਰ ਹੈਗੇ ਆ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ। ਹਾਂਜੀ, ਮੈਡੀਕਲ ਕਰਾਇਆ ਜਾਵੇ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਯੂਨੀਫਾਰਮ ਹੈ ਪੂਰੀ, ਜਿਹੜੀ ਇਹਨਾਂ ਦੀ ਸਕਾਈ ਯੂਨੀਫਾਰਮ ਹੈ ਉਹ ਪਾਈ ਜਾਵੇ, ਨਾਲ ਅਟੈਂਡੈਂਟ ਹੋਵੇ, ਅਟੈਂਡੈਂਟ ਅਤੇ ਡਰਾਈਵਰ ਦੀ ਨੇਮ ਪਲੇਟ ਲੱਗੀ ਹੋਵੇ। ਅਤੇ
ਸਰ, ਇੱਕ ਹੁਣ ਵੀ ਬੱਚਿਆਂ ਨੂੰ ਟੈਂਪੂ ਵਿੱਚ ਲੱਦ ਕੇ ਲਿਜਾਇਆ ਜਾਂਦਾ ਹੈ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ? ਮਤਲਬ ਨਾਮ ਵੀ ਨਹੀਂ ਲਿਖੇ ਜਾਂਦੇ ਸਕੂਲ ਦੇ।
ਅਸੀਂ ਹਾਂ ਅਸੀਂ ਦੇਖਦੇ ਹਾਂ ਵੀ
ਓਵਰਲੋਡ ਹੁੰਦੇ ਨੇ ਨਾਲੇ ਜੀ।
ਠੀਕ ਹੈ ਜੀ।
ਠੀਕ ਹੈ।
ਯੂਨੀਫਾਰਮ ਹੈ ਨਹੀਂ ਸੀ ਇਹਨਾਂ ਦੀ, ਨਾ ਅਟੈਂਡੈਂਟ ਹੈਗਾ ਸੀ। ਬਾਕੀ ਇਹਨਾਂ ਨੂੰ ਹਦਾਇਤ ਕਰਤੀ, ਜੋ ਸਾਨੂੰ ਹੁਕਮ ਆਏ ਹੈ ਉਹਨਾਂ ਮੁਤਾਬਕ ਉਹਨਾਂ ਨੂੰ ਜਾਣੂ ਕਰਾ ਤਾ ਸੀ ਵੀ ਇਹ ਕਮੀਆਂ ਪੂਰੀਆਂ ਕਰੋ ਇੱਕ ਹਫ਼ਤੇ ਦੇ ਅੰਦਰ ਅੰਦਰ, ਨਹੀਂ ਤਾਂ ਗੱਡੀਆਂ ਬੰਦ ਕਰ ਦਿਆਂਗੇ।
ਡਰਾਈਵਰ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਡਰਾਈਵਰ ਭਰਾਵਾਂ ਨੂੰ ਅਪੀਲ ਹੈ ਵੀ ਨਸ਼ੇ ਤੋਂ ਰਹਿਤ ਹੋ ਕੇ ਅਤੇ ਬੱਚਿਆਂ ਨੂੰ ਲੈ ਕੇ ਆਉਣ ਅਤੇ ਛੱਡ ਕੇ ਆਉਣ, ਅਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਠੀਕ ਹੈ, ਧੰਨਵਾਦ।